ਅੱਜ ਆਪਾਂ ਜਦ ਵੀ ਘਰ ਦੇ ਵਿੱਚ ਕੋਈ ਵੀ ਕੰਸਟਰਕਸ਼ਨ ਦਾ ਕੰਮ ਸ਼ੁਰੂ ਕਰਾਉਂਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਪਾਣੀ ਦੀ ਲੋੜ ਪੈਂਦੀ ਹੈ ਤੇ ਪਾਣੀ ਵਾਸਤੇ ਹਰੇਕ ਬੰਦਾ ਕੋਈ ਵੀ ਕੰਸਟਰਕਸ਼ਨ ਕਰਾਉਣ ਤੋਂ ਪਹਿਲਾਂ ਹਰੇਕ ਬੰਦਾ ਸਮਰਸੀਬਲ ਕਰਾ ਰਿਹਾ, ਕਿਉਂਕਿ ਪਹਿਲਾਂ ਕਈ ਚੀਜ਼ਾਂ ਤੋਂ ਆਪਾਂ ਨੂੰ ਕੋਈ ਕੈਪਟੀ ਕਰਾਉਂਦਾ, ਕੋਈ ਬੋਰ ਕਰਾਉਂਦਾ, ਕੋਈ ਮੋਨੋਬਲਾਕ ਲਾਉਂਦਾ ਆ, ਪਰ ਹੁਣ ਸਮਾਂ ਆ ਸਮਰਸੀਬਲ ਦਾ। ਸਮਰਸੀਬਲ ਲੱਗਿਆ ਤਾਂ ਆਪਾਂ ਸਾਰਿਆਂ ਦੇ ਦੇਖਦੇ ਆ, ਪਰ ਇਹਦੀ ਜਾਣਕਾਰੀ ਆਪਾਂ ਨੂੰ ਕਿਸੇ ਨੂੰ ਨਹੀਂ ਹੈਗੀ ਕਿ ਬੋਰ ਕਿੰਨਾ ਕੀਤਾ ਜਾਂਦਾ ਆ, ਕਿੰਨੇ ਨਾਲ ਆਪਣਾ ਸਰ ਸਕਦਾ, ਔਰ ਮਿਸਤਰੀ ਆਪਣਾ ਕਿੱਥੇ ਕੱਟਦੇ ਨੇ ਤੇ ਦੁਕਾਨਦਾਰ ਆਪਣਾ ਕਿੱਥੇ ਕੱਟਦੇ ਨੇ, ਦੁਕਾਨਦਾਰ ਆਪਾਂ ਨੂੰ ਕਿੱਥੇ ਚੂਨਾ ਲਾਉਂਦੇ ਨੇ। ਹਰੇਕ ਚੀਜ਼ ਦੀ ਜਾਣਕਾਰੀ ਵਿਦ ਵਿਜ਼ੂਅਲ ਅੱਜ ਮੈਂ ਤੁਹਾਨੂੰ ਸਮਰਸੀਬਲ ਦੀ ਦੇਣ ਜਾ ਰਿਹਾ ਹਾਂ, ਜਿਹਦੇ ਨਾਲ ਕਿ ਹਰੇਕ ਬੰਦਾ ਦੇਖ ਲੂਗਾ ਬਰੀਕੀ ਨਾਲ। ਜਿਹੜਾ 3-4 ਦਿਨ ਦਾ ਪ੍ਰੋਸੀਜਰ ਆ, ਤੁਹਾਨੂੰ ਮੈਂ 15 ਮਿੰਟ ਚ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਮੈਂ ਛੋਟੇ ਛੋਟੇ ਕਲਿੱਪ ਕੱਟੇ ਨੇ ਸਾਰੇ ਤਿੰਨੇ ਦਿਨਾਂ ਦੇ। ਤੇ ਤੁਹਾਨੂੰ ਅੱਜ ਮੈਂ ਦੱਸੂਗਾ ਮਿਸਤਰੀ ਚਤਰਾਈ ਕਰਦੇ ਨੇ ਕਿੱਥੇ, ਦੁਕਾਨਦਾਰ ਚਤਰਾਈ ਕਰਦਾ, ਔਰ ਕਿਹੜਾ ਕਿਹੜਾ ਪਾਈਪ ਆਪਾਂ ਨੂੰ ਕਿਹੜਾ ਪਾ ਕੇ ਲੋਟ ਰਹੂਗਾ, ਕਿੱਥੇ ਆਪਾਂ ਨੂੰ ਸਮਝੌਤਾ ਕਰਨਾ ਚਾਹੀਦਾ, ਕਿੱਥੇ ਸਮਝੌਤਾ ਨਹੀਂ ਕਰਨਾ ਚਾਹੀਦਾ। ਕਹਿਣ ਦਾ ਮਤਲਬ ਬੋਰ ਆਉਣ, ਬੋਰ ਘਰ ਸਾਡੇ ਘਰੇ ਆਉਣ ਤੋਂ ਲੈ ਕੇ ਪਾਣੀ ਨਿਕਲਣ ਤੱਕ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਇਹ ਵੀਡੀਓ ਦੇ ਵਿੱਚ ਦਿੱਤੀ ਜਾਊਗੀ। ਸਮਰਸੀਬਲ ਦੀ ਤੁਸੀਂ ਇਹ ਵੀਡੀਓ ਦੇਖ ਲਈ ਤਾਂ ਸਮਰਸੀਬਲ ਕਰਾਉਣ ਦੇ ਵਿੱਚ ਤੁਸੀਂ ਨਿਪੁੰਨ ਹੋ ਜਾਓਗੇ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ। ਇਹ ਵੀਡੀਓ ਅੱਜ ਤੁਹਾਡੇ ਵਾਸਤੇ ਆ, ਤਾਂ ਮੈਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਦਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਆਪਾਂ ਸਮਰਸੀਬਲ ਦੇ ਉੱਤੇ ਪੂਰਨ ਜਾਣਕਾਰੀ ਪਹਿਲੇ ਦਿਨ ਤੋਂ ਲੈ ਕੇ ਐਂਡ ਤੱਕ, ਪਾਣੀ ਨਿਕਲਣ ਤੱਕ ਸਾਰੀ ਦਵਾਂਗੇ ਤੁਹਾਨੂੰ, ਔਰ ਆਪਾਂ ਤੁਹਾਨੂੰ ਇੰਨਾ ਸਚੇਤ ਬਣਾ ਦਾਂਗੇ ਬੋਰ ਕਰਾਉਣ ਲੱਗੇ, ਸਮਰਸੀਬਲ ਦਾ ਬੋਰ ਕਰਾਉਣ ਲੱਗੇ ਤੁਹਾਨੂੰ ਇੰਨਾ ਕੁ ਵੀ ਧੋਖਾ ਨਹੀਂ ਰਹੂਗਾ ਔਰ ਪੂਰੇ ਤੁਸੀਂ ਚੇਤੰਨ ਹੋ ਕੇ ਨਿਕਲੋਗੇ। ਠੀਕ ਹੈ ਵੀਰੇ, ਸ਼ੁਰੂ ਕਰਦੇ ਹਾਂ। ਇਹ ਮਿੱਤਰੋ ਬੋਰ ਆ ਗਿਆ। ਬੋਰ ਦੀ ਪਹਿਲਾਂ ਤਰਪਾਈ ਕਿਸੇ ਹੋਰ ਥਾਂ ਤੇ ਲਾਈ ਸੀਗੀ, ਇੱਥੋਂ ਕਹਿੰਦੀ ਆਪਣੀ ਅਲਾਈਨਮੈਂਟ ਵਧੀਆ ਬਣਦੀ ਹੈ, ਇੱਥੋਂ ਲਾਉਣ ਲੱਗੇ ਰਹੇ ਆ। ਪਹਿਲਾਂ ਆ ਬੋਰ ਦੀ ਤਰਪਾਈ ਫਿੱਟ ਕਰਦੇ ਪਏ ਨੇ, ਲੰਬੀ ਪਾ ਲਈ ਖੋਲ ਕੇ, ਪੂਰੇ ਬਾੜੇ 'ਚ ਖੋਲ ਕੇ ਉੱਪਰ ਲੰਬੀ ਪਾ ਕੇ ਉਹਨੂੰ ਉੱਪਰ ਤਰਪਾਈ ਦਾ ਉੱਪਰਲਾ ਯੂ ਕੱਸਦੇ ਪਏ ਨੇ। ਇਹ ਯੂ ਕੱਸ ਕੇ ਤਾਰ ਪਾਈ ਆ, ਹੁਣ ਫਿਰ ਉੱਥੇ ਬਣੀ ਨਹੀਂ ਗੱਲ। ਹੁਣ ਜਿੱਥੇ ਅਸਲ 'ਚ ਬੋਰ ਕਰਨਾ ਸੀ ਉੱਥੇ ਤਰਪਾਈ ਲਿਆ ਕੇ ਖੋਲੀ ਆ ਜਾ ਕੇ ਦੁਬਾਰਾ ਤੀ, ਇਹ ਦੂਜੀ ਥਾਂ ਤੇ ਲੈ ਕੇ ਜਾ ਕੇ ਹੁਣ ਪਹਿਲਾਂ ਉੱਥੇ ਲੱਗੇ ਨੇ ਘੰਟਾ, ਹੁਣ ਦੂਜੀ ਥਾਂ ਤੇ ਲੈ ਗਏ। ਹੁਣ ਉਹ ਜਿੱਥੇ ਬੋਰ ਕਰਨਾ ਸੀਗਾ ਉੱਥੇ ਤਰਪਾਈ ਲੰਮੀ ਪਾਈ ਆ, ਹੁਣ ਫੇਰ ਉਹੀ ਪ੍ਰੋਸੀਜਰ you ਲਾਉਣ ਵਾਲਾ, ਤਾਰ ਲਾਉਣ ਵਾਲਾ, ਇਹ ਉੱਥੇ ਜਾ ਕੇ ਹੁਣ ਕਰਦੇ ਪਏ ਨੇ ਦੂਜੀ ਥਾਂ ਦੇ ਉੱਤੇ। ਹੁਣ ਇਹ ਨਾ ਸਮਾਂ ਖਰਾਬ।
10 ਵਜੇ ਤੇ ਲੱਗੇ ਹੋਏ ਨੇ, 10 ਵਜੇ ਤਾਂ ਬੋਰ ਤੇ ਤਰਪਾਈ ਨਹੀਂ ਲੱਗੀ ਹਜੇ ਤੱਕ। ਪਹਿਲਾਂ ਉੱਥੇ ਲਾਈ ਸੀਗੀ, ਜਦੋਂ ਦਿਨ ਚੜ ਗਿਆ ਮਸ਼ੀਨ ਦੀਆਂ ਬ੍ਰੇਕਾਂ ਘੱਟ ਨੇ। ਹੁਣ 10 ਪੂਰੇ 1 ਵੱਜਣ ਨਾਲ 12:30 ਹੋ ਗਏ, ਸਵੇਰੇ 10 ਵਜੇ ਦੇ ਲੱਗੇ, ਤਰਪਾਈ ਨਹੀਂ ਹਜੇ ਲੱਗੀ। ਹੁਣ ਤਰਪਾਈ ਲੱਗਣ ਲੱਗੀ।
ਲੈ ਹੁਣ ਦੂਜੀ ਸ਼ਿਫਟ ਲੱਗਣ ਲੱਗੀ ਆ, ਦੇਖਦੇ ਆ ਹੁਣ ਖੜੀ ਹੁੰਦੀ ਆ ਪਾਉਣੀ ਤਰਪਾਈ। ਚੱਲ ਨਹੀਂ, ਹਜੇ ਵੀ ਨਹੀਂ। ਹਾਂ, ਅਜੇ ਤੇਰੀ ਅਲਾਈਨਮੈਂਟ ਨਹੀਂ ਸਹੀ ਹੈਗੀ ਅਜੇ। ਲਾਈਨ, ਹਾਂ, ਅਲਾਈਨਮੈਂਟ ਸਹੀ ਕਰ ਪਹਿਲਾਂ ਇਹਦੀ। ਹਾਂ, ਇੱਥੇ ਅਲਾਈਨਮੈਂਟ ਹੁਣ ਚੱਕ। ਹਜੇ ਵੀ ਅਲਾਈਨਮੈਂਟ ਸਹੀ ਨਹੀਂ, ਥੋੜਾ ਜਿਹਾ ਹੋਰ ਪਰੇ ਨੂੰ ਰੱਖ। ਹਾਂ, ਚੱਕ ਚੱਕ ਹੁਣ, ਚੱਕ ਚੱਕ ਹੁਣ, ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ। ਚੱਲ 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 ਚੱਲ, ਗਈ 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 ਗਈ, ਚੱਲ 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 ਚੱਲ, ਲੈ ਰੱਬ ਦਾ ਨਾਂ, ਲੈ ਰੱਬ ਦਾ ਨਾਂ, ਲੈ ਰੱਬ ਦਾ ਨਾਂ। ਤਰਪਾਈਆਂ ਚੱਕਣੀਆਂ ਕਿਤੇ ਸੌਖੀਆਂ ਪਈਆਂ, ਅਗਲਾ ਕਹਿ ਦਿੰਦਾ ਤਰਪਾਈ।
ਲੈ ਵੀ ਮੇਰੇ ਤੋਂ ਤਰਪਾਈ ਤਾਂ ਚੱਕ ਲਈ ਇਹਨਾਂ ਨੇ, ਖੜੀ ਕਰ ਲਈ। ਖੜੀ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਕੀ ਕਰਦੇ ਆ, ਇਹ ਪੈਪ ਦੇ ਮੂਹਰੇ ਬਾਂਸ ਬੋਕੀ ਲੱਗੀ ਹੋਈ ਹੁੰਦੀ ਆ, ਕਟਰ ਲੱਗਿਆ ਹੁੰਦਾ ਪਹਿਲੇ ਪੈਪ ਦੇ ਮੂਹਰੇ। ਉਹ ਕਟਰ ਦੇ ਨਾਲ ਪਹਿਲਾਂ ਟੋਆ ਮਾਰਦੇ ਨੇ ਪਾ ਕੇ। ਜਿੱਥੇ ਆਪਾਂ ਬੋਕੀ ਪਾਉਂਦੇ ਹੁੰਦੇ ਨਾ ਤਰਪਾਈ ਦੇ ਨਾਲ, ਉਸ ਤਰਪਾਈ ਦੀ ਥਾਂ ਤੇ ਕਟਰ ਵਾਲਾ ਪੈਪ ਹੁੰਦਾ, ਜਿਹੜੀ 20 15 20 ਪੈਪਾਂ ਲੈ ਕੇ ਆਉਂਦੇ ਨਾ ਬੋਰ ਕਰਨ ਵਾਲੀਆਂ, ਉਹਦੇ ਮੂਹਰੇ ਕਟਰ ਲੱਗਿਆ ਹੁੰਦਾ। ਉਸ ਕਟਰ ਦੇ ਨਾਲ ਪਹਿਲਾਂ ਤਾਂ ਮਾਰਿਆ ਜਾਂਦਾ ਟੋਆ। ਇਹ ਹੁਣ ਜਿਨ੍ਹਾਂ ਦੇ ਫਰਸ਼ ਲੱਗੇ ਹੋਏ ਨੇ, ਆਪਣਾ ਸੰਭਾਲ ਕੇ ਦੇਖੀ ਜਾਵੇ ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਪੈਂਦੀ ਆ। ਇਹ ਐਦਾਂ ਮਿੱਟੀ ਨਿਕਲਦੀ ਹੈ, ਮਿੱਟੀ ਨੂੰ ਬਾਹਰ ਹਥੌੜੇ ਨਾਲ ਸਿੱਟੀ ਜਾਂਦੇ ਨੇ। ਪਹਿਲਾ ਪੈਪ ਪੂਰੇ ਦਾ ਪੂਰਾ ਬੋਕੀ ਦੀ ਥਾਂ ਤੇ ਵਰਤਿਆ ਜਾਂਦਾ, ਤੁਸੀਂ ਹਿਸਾਬ ਲਾ ਲਓ ਹੁਣ। ਉਸ ਤੋਂ ਬਾਅਦ ਦੂਸਰਾ ਪੈਪ ਜਦੋਂ ਬੋਕੀ ਉਹਨਾਂ ਲੰਘ ਜਾਂਦਾ, ਫਿਰ ਦੂਸਰਾ ਪੈਪ ਉੱਪਰ ਕੱਸਿਆ ਜਾਂਦਾ ਕਿ ਉਹਦੇ ਉੱਤੇ ਜਿਹੜਾ ਪਹਿਲਾਂ ਕਟਰ ਹੁੰਦਾ, ਉਹਦੇ ਮੂਹਰੇ ਚੂੜੀ ਲੱਗੀ ਹੁੰਦੀ ਆ। ਇੱਕ ਸਾਈਡ ਤੇ ਚੂੜੀ ਹੁੰਦੀ, ਇੱਕ ਸਾਈਡ ਤੇ ਕਟਰ ਲੱਗਿਆ ਹੁੰਦਾ ਪੈਪ ਦੇ ਉੱਤੇ। ਉਹ ਇੱਕ ਪੈਪ ਦੀ ਪੂਰੀ ਬੋਕੀ ਮਾਰਨ ਤੋਂ ਬਾਅਦ ਦੂਸਰਾ ਪੈਪ ਉਸ ਕਟਰ ਦੀ ਚੂੜੀ ਦੇ ਉੱਤੇ ਕੱਸ ਦਿੱਤਾ ਜਾਂਦਾ ਤੇ ਫੇਰ ਬੋਰ ਸ਼ੁਰੂ ਹੁੰਦਾ। ਫਿਰ ਦੁਬਾਰਾ ਤੇ ਉਹ ਪੈਪ ਨਾਲੇ ਬੋਰ ਹੁੰਦੇ, ਵਿਦਆਊਟ ਬੋਕੀ ਬੋਰ ਕਰਦੇ ਨੇ। ਪੈਪ ਆਹ ਚੂੜੀ ਦਿਖਾਤੀ ਤੁਹਾਨੂੰ, ਚੂੜੀ ਕੱਸੀ ਜਾਣੀ ਹੈ ਇਹਦੇ ਤੇ। ਇਹ ਹੁਣ ਦੋ ਪੈਪਾਂ ਇਕੱਠੀਆਂ ਚੱਲਣਗੀਆਂ ਬੋਕੀ ਦੀ ਥਾਂ ਤੇ, ਵਿਦਆਊਟ ਬੋਕੀ ਪੈਪ ਨਾਲੇ ਬੋਰ ਹੋਊਗਾ। ਪਹਿਲੇ ਦੋ ਪੈਪਾਂ ਪੈਪ ਨਾਲੇ ਬੋਰ ਕਰਦੇ ਆ। ਕਸਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਟਾਈਟ ਕਰ ਲੈਂਦੇ ਨੇ ਪੂਰਾ। ਆ ਹੁਣ ਦੋਏ ਬੋਕੀਆਂ ਚੱਲ, ਪੈਪ ਦੇ ਮੂਹਰੇ ਇਹਦਾ ਮਤਲਬ ਦੋਏ ਪੈਪ ਚੱਲਦੇ ਪਏ ਨੇ ਬੋਕੀ ਦੀ ਥਾਂ ਦੇ ਉੱਤੇ। ਇਹ ਜਦ ਤੱਕ ਇਹਨਾਂ ਭਰ, ਹੁਣ ਬੋਕੀ ਕੱਸ ਲਈ ਉਹਦੇ ਮੂਹਰੇ, ਪੈਪ ਲਾ ਤੇ ਦੋਏ ਉਹਦੇ ਮਗਰ ਹੁਣ ਬੋਕੀ ਕੱਸ ਲਈ, ਜਿੱਥੇ ਪਹਿਲਾਂ ਪੈਪ ਕੱਸਿਆ ਹੋਇਆ ਸੀ, ਨਾਲ ਟੰਗਿਆ ਹੋਇਆ ਸੀ। ਹੁਣ ਪੈਪ ਦੇ ਵਿੱਚ ਬੋਕੀ ਚੱਲਣੀ ਆ। ਇਹ 4 ਇੰਚੀ ਬੋਕੀ ਆ, 5 ਇੰਚੀ ਦਾ ਪੈਪ ਆ। 5 ਇੰਚੀ ਬੋਰ ਕਰਨ ਵਾਸਤੇ ਪੈਪ ਮੰਗਾਇਆ ਜਾਂਦਾ ਸਮਰਸੀਬਲ ਵਾਸਤੇ। ਸਾਰੇ ਸਮਰਸੀਬਲਾਂ ਨੂੰ ਕਰਨ ਵਾਸਤੇ 5 ਇੰਚੀ ਬੋਰ ਵਰਤਿਆ ਜਾਂਦਾ। ਘਰ ਦੇ ਸਮਰਸੀਬਲਾਂ ਦੀ ਗੱਲ ਹੋ ਰਹੀ ਹੈ, ਜਿਹੜੇ ਘਰ।
ਦੂਸਰਾ ਦਿਨ ਆ ਇਹ, ਦੂਸਰਾ ਦਿਨ ਸ਼ੁਰੂ ਹੋਇਆ। 10 ਵੱਜ ਗਏ, 10 ਵਜੇ ਮਿਸਤਰੀਆਂ ਨੇ ਕੰਮ ਸ਼ੁਰੂ ਕੀਤਾ ਦੂਸਰੇ ਦਿਨ। ਮਿਸਤਰੀਆਂ ਦੀ ਆਹੀ ਬਿਮਾਰੀ ਆ ਬਸ ਜਿਹੜੀ ਹੈਗੀ ਆ, ਬਸ ਸ਼ੁਰੂ ਕਰ ਲੈਂਦੇ ਨੇ, ਮੁੜ ਕੇ ਦਿਨਾਂ ਨੂੰ ਦਿਨ ਤਾਂ ਫਿਰ ਇਹਨਾਂ ਦੇ ਮਿੰਟਾਂ ਲਈ ਹੁੰਦੇ ਨੇ। ਹੁਣ ਪੰਜ ਪੈਪ ਕੱਲ੍ਹ ਲਾਤੇ, ਸੌਰੀ, ਤਿੰਨ ਪੈਪ ਕੱਲ੍ਹ ਲਾਤੇ ਸੀਗੇ, ਚੌਥਾ ਪੈਪ ਲੱਗਿਆ ਹੋਇਆ ਆ। ਦੇਖਦੇ ਹਾਂ ਕੀ ਕਰਦੇ ਆ ਅੱਜ ਸ਼ਾਮ ਤੱਕ।
ਦੂਜੇ ਦਿਨ ਬੋਰ ਤਾਂ ਸ਼ਾਮ ਤੱਕ ਹੋ ਹੀ ਗਿਆ। ਸ਼ਾਮ ਨੂੰ ਕੀਤੀ ਚਤਰਾਈ ਇਹਨਾਂ ਨੇ ਇਹ ਕੀਤੀ, ਜਾ ਕੇ ਮਿਸਤਰੀ ਨੇ ਨਾ ਆਪਣੇ ਆਪੇ ਦੁਕਾਨਦਾਰ ਨੂੰ ਫੋਨ ਕਰਕੇ ਆਪਣੇ ਆਪੇ ਮਾਲ ਮੰਗਾ ਲਿਆ 150 ਫੁੱਟ। ਤੇ ਜਦ ਕਿ ਮੈਂ ਤੇ ਮੇਰਾ ਬਾਪੂ ਸਵੇਰ ਦੇ 2 ਦਿਨ ਹੋ ਗਏ ਅਸੀਂ ਕੋਲੇ ਖੜ੍ਹੇ ਹਾਂ, ਕੋਲੇ ਬੈਠੇ ਹਾਂ, ਸਾਨੂੰ ਐਂ ਕਿਹਾ ਹੀ ਨਹੀਂ ਹੈਗਾ ਇਹਨਾਂ ਨੇ ਵੀ ਮਾਲ ਮੰਗਾ ਲਓ ਜਾਂ ਮਾਲ ਨਾ ਮੰਗਾਓ। ਜਦ ਮਾਲ ਆਇਆ ਤਾਂ ਦੇਖਿਆ ਉਹ ਮਾਲ ਪਤਲੀਆਂ ਪਤਲੀਆਂ ਪੈਪਾਂ 4 ਇੰਚੀ ਦੀਆਂ, 9 ਕਿਲੋ, 9.5, 10 ਕਿਲੋ ਵਾਲੀ ਪੈਪ ਹੁੰਦੀ ਹੈ, 2.5 ਕੇਜੀ ਦੀ ਪੈਪ ਕਹਿੰਦੇ ਨੇ ਉਹਨੂੰ। ਇੱਕ ਹੁੰਦੀ ਹੈ 6 ਕੇਜੀ ਵਾਲੀ ਪੈਪ, 4 ਕੇਜੀ ਦੀ ਵੀ ਹੁੰਦੀ ਹੈ, ਹੋਰ ਮੋਟੀਆਂ ਵੀ ਹੁੰਦੀਆਂ, ਪਰ ਸਮਰਸੀਬਲ ਵਾਸਤੇ 6 ਕੇਜੀ ਦੀ ਪੈਪ ਹੁੰਦੀ ਆ, ਉਹ ਤਕਰੀਬਨ ਉਹਦਾ ਵਜ਼ਨ ਹੁੰਦਾ ਹੈ 10 12 ਕਿਲੋ ਦੇ ਲਗਭਗ।
ਪੈਪ ਨਾਲ ਸਮਝੌਤਾ ਨਾ ਕਰੋ ਵੀਰੇ। ਬੋਰ ਤਾਂ ਚੱਲਦਾ ਹੀ ਪਿਆ, ਦੂਸਰਾ ਦਿਨ ਹੈ, ਬੋਰ ਹੋ ਜਾਣਾ। ਬੁੱਕੀ ਨਾਲ ਮੋਟਾ ਰੇਤਾ ਜਿੱਥੇ ਆ ਗਿਆ, ਮੋਟਾ ਰੇਤਾ ਚੈੱਕ ਕਰਦੇ ਪਏ ਆ। ਮੋਟਾ ਰੇਤੇ 'ਤੇ ਮਾਲ ਪਾਓ 150 ਫੁੱਟ, ਜਿਵੇਂ ਮੰਨ ਲੈਂਦੇ ਹਾਂ ਆਪਾਂ 150 ਹੀ ਪਾਉਣਾ ਆ, 200 ਪਾਉਣਾ, ਇਹ ਦਿਮਾਗ 'ਚੋਂ ਕੱਢ ਦਿਓ ਗੱਲਾਂ। ਜਿੱਥੇ ਮੋਟਾ ਰੇਤਾ ਆਉਂਦਾ ਮਾਲ ਉੱਥੇ ਪਾ ਲਓ। ਆਪਣੇ 150 ਫੁੱਟ 'ਤੇ ਆਇਆ ਆ ਤਾਂ ਮੈਂ ਆਇਆ ਹੋਇਆ ਰਿਕਸ਼ਾ, ਉਰੇ ਲੱਦਿਆ ਹੋਇਆ ਰਿਕਸ਼ਾ, ਇਹਨਾਂ ਨੂੰ ਐਂ ਸ਼ਰਮ ਹੋਊਗੀ, ਸ਼ਰਮ ਖਾ ਕੇ ਬੰਦਾ ਮਾਲ ਪਵਾ ਲੂਗਾ ਜਿਹੜਾ ਅਸੀਂ ਮੰਗਾਇਆ। ਮੈਂ ਖੜ੍ਹੇ ਪੈਰ ਮੋੜਤਾ। ਖੜ੍ਹੇ ਪੈਰ ਮੋੜਨ ਤੋਂ ਬਾਅਦ ਦੁਬਾਰਾ ਦੀ ਅਗਲੇ ਦਿਨ ਆਪ ਜਾ ਕੇ ਚੈੱਕ ਕੀਤਾ ਮਾਲ।
ਹੁਣ ਮਾਲ ਆਇਆ ਤਸੱਲੀ ਵਾਲਾ ਮਾਲ ਲੈਂਦਾ ਆ। ਆਹ 4 ਇੰਚੀ ਪੈਪ ਆ, ਇਹ ਫਿਨੋਲੈਕਸ ਦਾ ਮੰਗਾਇਆ ਆਪਾਂ ਪੈਪ। ਫਿਨੋਲੈਕਸ ਇਹ 12 ਕਿਲੋ ਦਾ ਪੈਪ ਆ, ਇਹਦਾ ਵਜਨ 12 ਕਿਲੋ ਆ, ਗੇਜ ਇਹਦੀ 6 kg ਦੀ ਹੁੰਦੀ ਆ। 15 ਕੁ ਫੁੱਟ ਦਾ ਫਿਲਟਰ, 12-13 ਫੁੱਟ ਫਿਲਟਰ ਪਾਉਂਦੇ ਨੇ, ਕੋਈ 15 ਫੁੱਟ ਪਾ ਲੈਂਦਾ, ਉਹ ਅਲੱਗ ਗੱਲ ਆ। ਤੇ ਆਹ ਹੁੰਦੀ ਹੈ ਡਿਲੀਵਰੀ,
ਇਹ ਉਨੀ ਪੈਂਦੀ ਹੈ ਜਿੰਨਾ ਆਪਾਂ 20 ਕੁ ਫੁੱਟ ਡੁੱਬਦੀ ਹੋਵੇ ਪਾਣੀ। ਜਿਵੇਂ ਇੱਥੇ 38 ਫੁੱਟ ਦਾ ਲੈਵਲ ਆ ਪਾਣੀ ਦਾ, 38 ਫੁੱਟ 'ਤੇ ਪਾਣੀ ਆਇਆ ਤੇ ਆਹ ਬਾਹਰਲੀ ਸਾਈਡ 'ਤੇ ਲੱਗਦਾ ਕੁੱਪਾ ਜਿਹਾ, ਤੇ ਇਹ 60 ਫੁੱਟ ਦੀ ਡਿਲੀਵਰੀ ਆ। ਆਹ ਸਮਰਸੀਬਲ ਦੇ ਦੋ ਹਿੱਸੇ ਹੁੰਦੇ ਨੇ, ਦੋ ਪੀਸ ਹੁੰਦੇ ਨੇ, ਇੱਕ ਮੋਟਰ ਆ, ਇੱਕ ਪੱਖਾ ਆ। ਤੇ ਜਿਹੜਾ ਡਿਲੀਵਰੀ ਆ ਇਹ ਤਕਰੀਬਨ 20 ਫੁੱਟ ਪਾਣੀ 'ਚ ਡੁੱਬਦੀ ਹੋਈ ਹੁੰਦੀ ਆ। ਤੇ ਅੱਗੇ ਆ ਜਾਂਦੀ ਹੈ ਤਾਰ। ਇਹ ਤਾਰ ਵੀ ਤੁਸੀਂ ਐਂ ਸਮਝ ਲਓ ਵੀ ਜਿੰਨੀ ਡਿਲੀਵਰੀ ਪੈਂਦੀ ਆ ਉਹਦੇ ਤੋਂ 20 ਫੁੱਟ ਵੱਧ ਪੈਂਦੀ ਹੈ ਤਾਰ, ਕਿਉਂਕਿ ਬਾਹਰ ਆਪਾਂ ਸਟਾਰਟਰ ਵਗੈਰਾ ਲਾਉਣਾ ਹੁੰਦਾ ਆ, ਉਹਦੇ ਵਾਸਤੇ ਆ ਚੈੱਕ ਵਾਲ ਆ ਜਾਂਦਾ ਆ। ਜਿਹੜੀ ਆ ਪੈਪ ਆ ਇਹਦੇ ਨਾਲ ਸਮਝੌਤਾ ਨਾ ਕਦੇ ਵੀ ਕਰੋ, ਕਿਉਂਕਿ ਇਹ ਲੋਕ ਜ਼ਿਆਦਾ ਜਿਹੜੇ ਦੁਕਾਨਦਾਰ ਨੇ ਥੋੜ੍ਹਾ ਖਰਾਬੀ ਕਰਦੇ ਨੇ ਇੱਥੇ, ਕਿਉਂਕਿ ਠੇਕੇ ਦੇ ਵਿੱਚ ਇੱਕ ਤਰ੍ਹਾਂ ਦਾ 25,000 ਬਿੱਲ ਬਣਾ ਦਿੰਦੇ, 23,000 ਬਿੱਲ ਬਣਾ ਦਿੰਦੇ, ਉਹ 'ਚ ਕੰਪੀਟੀਸ਼ਨ ਰਹਿੰਦਾ ਇਹਨਾਂ ਦਾ। ਤਾਂ ਇਹ ਘਟੀਆ ਮਾਲ ਪਾ ਦਿੰਦੇ ਨੇ, 10 ਕਿਲੋ ਵਾਲਾ ਪੈਪ ਪਾਉਂਦੇ ਨੇ ਜ਼ਿਆਦਾਤਰ। ਆਹ ਤਾਰ ਹੈ, ਇਹ ਤਾਰ ਇਹਦੇ ਨਾਲ ਬੰਨ੍ਹ ਕੇ ਇਹਦੇ ਨਾਲ ਡਿਲੀਵਰੀ ਨਾਲ ਬੰਨ੍ਹ ਦਿੱਤੀ ਜਾਂਦੀ ਹੈ ਤਾਰ, ਤੇ ਸਮਰਸੀਬਲ ਨਾਲ ਲਮਕਾਇਆ ਜਾਂਦਾ ਇਹਦੇ ਨਾਲ। ਇਹਦੇ ਨਾਲ ਮਜ਼ਬੂਤੀ ਹੋਣੀ। ਤਾਂ ਪੈਪ ਇੰਨੀ ਬਾਅਦ 'ਚ ਜਾ ਕੇ ਟੁੱਟ ਜਾਂਦੀਆਂ ਨੇ ਪੈਪਾਂ। ਹਾਲਾਂਕਿ ਇਹਦੀ ਥਾਂ 'ਤੇ ਲੋਹੇ ਦਾ ਪੈਪ ਜਾਂ ਪਲਾਸਟਿਕ ਦਾ ਦੂਸਰਾ ਪੈਪ, ਚਿੱਟਾ ਪੈਪ ਪਾਉਣਾ ਚਾਹੀਦਾ ਆ। ਚੱਲ ਆਪਾਂ ਹਜੇ ਟੈਂਪਰੇਰੀ ਕਰਾ ਰਹੇ ਹਾਂ, ਫਿਰ ਕਿਤੇ ਦੁਬਾਰਾ ਤੀ ਬਦਲ ਲਾਂਗੇ, ਬਦਲੀ ਜਾਂਦੀਆਂ ਨੇ ਕਹਿਣ ਦਾ ਮਤਲਬ ਚੀਜ਼ਾਂ ਇਹ। ਪਰ 4 ਇੰਚੀ ਜਿਹੜੀ ਪੈਪ, ਮੇਨ ਪੈਪ ਆ, ਉਹ ਨਹੀਂ ਬਦਲਿਆ ਜਾਂਦਾ ਹੈਗਾ, ਇਸ ਕਰਕੇ ਉਹ ਵਧੀਆ ਪਾਓ।
ਔਰ ਮਾਲ ਪੈਣਾ ਸ਼ੁਰੂ ਹੋ ਗਿਆ, ਸਭ ਤੋਂ ਥੱਲੇ ਫਿਲਟਰ ਪੈ ਜਾਣਾ।
ਇਹ ਬੋਰ ਹੁਣ ਤਕਰੀਬਨ 150 ਫੁੱਟ ਹੋ ਚੁੱਕਿਆ, 155 ਕੁ ਫੁੱਟ ਬੋਰ ਹੋ ਗਿਆ, 150 ਫੁੱਟ ਮਾਲ ਪੈ ਜਾਣਾ। ਇਸ ਪੈਪ ਦੀ ਖਾਸੀਅਤ ਇਹਦੇ ਵਿੱਚ ਹੀ ਸਾਕਟ ਬਣੀ ਹੁੰਦੀ। ਹੁਣ ਪਹਿਲਾਂ ਸਾਕਟਾਂ ਅਲੱਗ ਆਉਂਦੀਆਂ ਸੀ, ਹੁਣ ਪੈਪ ਦੇ ਨਾਲੇ ਬਣ ਕੇ ਆਉਣ ਲੱਗ ਪਈਆਂ। ਆ ਜੋੜ ਲੱਗਦਾ ਵੀ ਦੇਖ ਲਓ ਤੁਸੀਂ ਹੁਣ, ਇਹਦੇ ਵਿੱਚ ਸੋਲੂਸ਼ਨ ਲਾ ਦਿੱਤਾ ਜਾਂ ਸੋਲੂਸ਼ਨ ਲਾ ਕੇ ਵਿੱਚ ਦੂਸਰਾ ਪੈਪ ਸਿੱਧਾ ਹੀ ਠੋਕ ਦਿੱਤਾ ਜਾਂਦਾ। ਪਹਿਲਾਂ ਸਾਕਟਾਂ ਲਹਿਦਾ ਆਉਂਦੀਆਂ ਹੁੰਦੀਆਂ ਸੀਗੀਆਂ, ਸਾਈਡ ਦੋ ਜੋੜ ਬਣ ਜਾਂਦੇ ਸੀ, ਹੁਣ ਤਾਂ ਜੋੜ ਦਾ ਕੋਈ ਸਿਆਪਾ ਹੀ ਹੈ ਨਹੀਂਗਾ। ਪੈਪ ਦੇ ਵਿੱਚ ਜਿਹੜੀ ਵਧੀਆ ਕੰਪਨੀ ਉਹਦੇ ਤੇ ਵਿੱਚ ਹੀ ਆਉਂਦੇ ਨੇ ਸਾਕਟ ਬਣੇ ਹੋਏ ਤਕਰੀਬਨ। ਵੈਸੇ ਹੁਣ ਵਧੀਆ ਕੰਪਨੀਆਂ ਵਾਲੇ ਵਿੱਚ ਹੀ ਸਾਕਟ ਲਾਉਣ ਲੱਗ ਪਏ। ਬਸ ਸੋਲੂਸ਼ਨ ਲਾਈ ਜਾਣਾ, ਧੱਕੀ ਜਾਣਾ, ਸੋਲੂਸ਼ਨ ਲਾਈ ਜਾਣਾ, ਧੱਕੀ ਜਾਣਾ ਮਾਲ ਨੂੰ।
ਤਾਂ ਮਾਲ ਪੈਂਦਾ ਦੇਖ ਲਓ, ਬਸ ਇੱਕ ਗੱਠ ਆ, ਗੱਠ ਆਹ ਗੱਠ ਦੇ ਉੱਤੇ ਖੜਾ ਸਾਰਾ ਬੋਰ। ਅਗਲਾ ਪੈਪ ਪੈ ਜਾਣਾ, ਅਗਲਾ ਪੈਪ ਫਿਰ ਠੋਕ ਦੇਣਾ, ਸਲੂਸ਼ਨ ਲਾ ਦੇਣਾ, ਫਿਰ ਠੋਕ ਕੇ ਫਿਰ ਲੰਘਾਈ ਜਾਣਾ। ਬਸ ਇੰਨਾ ਕੁ ਕੰਮ ਆ, ਮਾਲ ਪਾਉਣਾ। ਉਸ ਤੋਂ ਬਾਅਦ ਹੁਣ ਸਮਾਂ ਆ ਗਿਆ ਬੋਰ ਪੱਟਣ ਦਾ। ਮਾਲ ਵਿੱਚ ਪਾ ਦੇਣਾ। ਬਾਹਰਲੀ ਜਿਹੜੀ ਪੈਪ ਆ, 5 ਇੰਚੀ ਦਾ ਪੈਪ ਜਿਹੜਾ ਬੋਰ ਕਰਿਆ ਜਿਹੜੀ ਪੈਪ ਨਾਲ, ਉਸ ਪੈਪ ਦੇ ਉੱਤੇ ਇੱਕ ਕਿੱਲਾ ਲਾ ਕੇ ਉਹੀ ਜਿਹਦੇ ਨਾਲ ਬੋਕੀ ਚੱਲਦੀ ਆ ਪੈਪ ਦੇ ਨਾਲ, ਉਹਨੂੰ ਉਹਦੇ 'ਤੇ ਕੁੰਡਾ ਪਾ ਕੇ ਉਹਨੂੰ ਪੈਪ ਨੂੰ ਵਿੱਚ ਮਾਲ ਛੱਡ ਦੇਣਾ, ਪੈਪ ਨੂੰ ਬਾਹਰਲੇ ਨੂੰ ਕੱਢਣ ਲੱਗ ਪੈਂਦੇ ਨੇ। ਆਹ ਇਹਦਾ ਟੈਕਨੀਕ ਆ ਬੋਰ ਪੱਟਣ ਦੀ। ਬਸ ਜਿੱਦਾਂ ਕਸਿਆ ਸੀਗਾ ਉੱਦਾਂ ਹੀ ਖੋਲ੍ਹ ਲੈਣਾ ਪੈਪ ਨੂੰ। ਇਕੱਲੇ ਇਕੱਲੇ ਪੈਪ ਨੂੰ ਖੋਲ੍ਹ ਕੇ ਉੱਪਰ ਬੰਨ੍ਹਿਆ ਹੋਇਆ ਨਾਲ ਜਿਹੜਾ ਪੈਪ ਜਿਹਦੇ ਨਾਲ ਪੱਟਿਆ ਨਾ, ਤੇ ਕਿੱਲਾ ਲਾ ਕੇ ਉਹਦੇ ਨਾਲ ਬੰਨ੍ਹਿਆ ਹੋਇਆ ਪੈਪ ਨੂੰ ਉੱਪਰੋਂ, ਤੇ ਇੱਦਾਂ ਹੀ ਇਕੱਲਾ ਇਕੱਲਾ ਪੈਪ ਕਰਕੇ ਕੱਢ ਲੈਣਾ ਬਾਹਰ ਇਹਨਾਂ ਨੇ, ਬੋਰ ਵਿੱਚ ਰਹਿ ਜਾਣਾ। ਲੈ ਦੇਖ ਲਓ, ਆਇਆ ਬੋਰ ਦਾ 4 ਇੰਚੀ। ਹੁਣ ਬੋਰ ਹੋ ਗਿਆ, ਬਾਹਰਲਾ ਬੋਰ ਪੱਟ ਲਿਆ, ਮਾਲ ਪਾਤਾ। 4 ਇੰਚੀ ਪੈਪ ਦਾ ਇਹ ਬੋਰ ਆਪਣਾ ਇਹਨਾਂ ਨੇ 5 ਫੁੱਟ ਪੈਪ ਫਿਰ ਵੀ ਕਹਿੰਦੇ ਕਹਿੰਦੇ ਵੱਢ ਦਿੱਤਾ। ਹੁਣ ਤੁਹਾਨੂੰ ਦਿਖਾਉਂਦੇ ਆ ਮੋਟਰ ਨੂੰ ਕਿਵੇਂ ਜੋੜਦੇ ਨੇ, ਮੋਟਰ ਦਾ ਸਾਰਾ ਫੰਕਸ਼ਨ ਕਿਵੇਂ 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 ਜੋੜ, ਸਾਰੀ ਜਿੰਨੀ ਵੀ ਫਿਟਿੰਗ ਹੁੰਦੀ ਹੈ ਤੁਹਾਨੂੰ ਉਹ ਫਿਟਿੰਗ ਐਨ ਕਲੀਅਰ ਤਰੀਕੇ ਨਾਲ। ਪਹਿਲਾਂ ਤਾਂ ਇਹਦੀ ਤਾਰ ਨੂੰ ਛਿੱਲ ਲੈਂਦੇ ਨੇ ਇਹ, ਜਿਹੜੀ ਕਿ ਆਪਣੀ ਕੇਬਲ ਤਾਰ ਨਾਲ ਹੁੰਦੀ ਆ। 80 ਫੁੱਟ ਦੀ ਆਪਾਂ ਲਿੱਤੀ ਆ, 60 ਫੁੱਟ ਦੀ ਡਿਲੀਵਰੀ ਆ ਇਹ। ਇਹਨੂੰ ਛਿੱਲ ਕੇ ਚੰਗੀ ਤਰ੍ਹਾਂ ਦੇਖ ਲਿਓ। ਹੁਣ ਕਹਿਣ ਦਾ ਉਹਦਾ ਘਰੇ ਤੁਸੀਂ ਕਰ ਸਕਦੇ ਹੋ ਜੇ ਕਰਨਾ ਚਾਹੋ। ਦੂਸਰੇ ਪਾਸੇ ਜਿਹੜੀ ਮੋਟਰ ਹੈ ਉਹਦਾ ਉਹਨੂੰ ਛਿੱਲ ਲੈਣਾ। ਇੱਕ ਹਿੱਸਾ ਜਿਹੜਾ, ਦੋ ਹਿੱਸੇ ਨੇ ਨਾ ਜਿਹਦੇ ਨਾਲ ਕੇਬਲ ਲੱਗੀ ਹੋਈ ਹੁੰਦੀ ਹੈ, ਦੋ ਹਿੱਸਿਆਂ ਚੋਂ ਇੱਕ ਹਿੱਸੇ ਨਾਲ ਸੌਖੇ ਤਰੀਕੇ ਨਾਲ ਸਮਝਾ ਦਿੰਦਾ। ਜਿਹੜੇ ਹਿੱਸੇ ਦੇ ਨਾਲ ਕੇਬਲ ਲੱਗੀ ਹੋਈ ਹੁੰਦੀ ਆ, ਉਸ ਹਿੱਸੇ ਨਾਲ ਕੇਬਲ ਜੋੜ ਦੇਣੀ ਆ। ਤਿੰਨੇ ਜੋੜ ਇਹਦੇ ਨਾਲ ਇੱਕ ਟੇਪ ਵੀ ਆਉਂਦੀ ਆ। ਪਹਿਲਾਂ ਇਹਨੂੰ ਛਿੱਲ ਕੇ ਚੰਗੀ ਤਰ੍ਹਾਂ ਮਤਲਬ ਤਾਂਬਾ ਜਿਹਾ ਜਿਹੜਾ ਹੁੰਦਾ ਪੀਸ, ਉਹ ਬਾਹਰ ਕੱਢ ਲੈਣਾ। ਉਸ ਤੋਂ ਬਾਅਦ ਉਹਨੂੰ ਮਤਲਬ ਦੂਜੇ ਪਾਸੇ ਜਿਹੜੀ ਟੇਪ ਆ ਉਹ ਉਹਦੇ 'ਤੇ ਲਪੇਟਣੀ ਆ ਟੇਪ। ਆਹ ਜਿਹੜਾ ਦੂਸਰਾ ਹਿੱਸਾ ਹੁਣ ਮੋਟਰ ਦਾ ਜਿਹੜਾ ਪੱਖਾ ਹੁੰਦਾ ਜਿਹੜਾ, ਉਹਦੇ 'ਚ ਇਹਦੇ 'ਚ ਪਾਣੀ ਭਰਨਾ ਹੁੰਦਾ ਆਪਾਂ। ਇਹਨੂੰ ਪਹਿਲਾਂ ਨਟਾਂ ਨੂੰ, ਇਹਦੇ ਤਿੰਨੇ ਨਟ, ਦੋ ਨਟ ਹੁੰਦੇ ਨੇ ਸ਼ਾਇਦ ਤਿੰਨ ਹੁੰਦੇ ਨੇ, ਉਹਨੂੰ ਖੋਲ੍ਹ ਕੇ ਇਹਨੂੰ ਪਾਣੀ ਨਾਲ ਭਰ ਲੈਣਾ। ਦੂਸਰੇ ਪਾਸੇ ਜਿਹੜੇ ਉਹ ਆਪਾਂ ਜੋੜ ਲਾਏ ਨੇ ਉਹਨਾਂ ਦੇ ਉੱਤੇ ਟੇਪ ਨਾਲ ਆਉਂਦੀ ਆ। ਇਹ ਆ ਸਮਰਸੀਬਲ ਦੇ ਪੰਪ ਦੇ ਨਾਲ ਟੇਪ ਆਉਂਦੀ ਆ ਇੱਕ। ਇਹ ਟੇਪ ਉਹ ਜੋੜਾਂ ਦੇ ਉੱਤੇ ਲਪੇਟ ਦੇਣੀ ਆ। ਪਾਣੀ ਪਾਉਣ ਤੋਂ ਬਾਅਦ ਉਹਦੇ ਨਟ, ਫਿਰ ਉਹ ਨਟ ਟਾਈਟ ਕਰਕੇ ਕੱਸ ਦੇਣੇ ਨੇ ਉਹਨਾਂ ਨੂੰ।
ਔਰ ਜਿਹੜੀ ਪੰਪ ਦੇ ਨਾਲ ਟੇਪ ਆਉਂਦੀ ਆ, ਉਹਨੂੰ ਲਪੇਟਣ ਤੋਂ ਬਾਅਦ ਫਿਰ ਆਪਣੀ ਟੇਪ ਉਹਦੇ ਉੱਤੇ ਕਰਨੀ ਆ ਡਬਲ ਜੋੜ, ਕਿਉਂਕਿ ਪਾਣੀ 'ਚ ਰਹਿਣੇ ਆ ਜੋੜ ਇਹ। ਤੇ ਜਿਹੜਾ ਦੂਸਰਾ ਹਿੱਸਾ ਆ, ਉਹ ਆਪਾਂ ਡਿਲੀਵਰੀ ਦੇ ਨਾਲ ਕੱਸ ਦੇਣਾ, ਤੇ ਇੱਧਰਲੀ ਸਾਈਡ 'ਤੇ ਤਾਂ ਉਹ ਹਿੱਸਾ ਜਿਹੜਾ ਦੂਈ ਉਹ ਸਟਾਰਟਰ ਨਾਲ ਕੱਸ ਹੋਣਾ ਆ, ਤੇ ਇਹ ਹਿੱਸਾ ਇੱਕ ਹਿੱਸਾ ਡਿਲੀਵਰੀ ਨਾਲ ਕੱਸ ਹੋਣਾ ਆ। ਜਿਹੜਾ ਕੇਬਲ ਵਾਲਾ, ਜਿਹਨੂੰ ਕੇਬਲ ਫਿੱਟ ਕੀਤੀ ਆ, ਉਹ ਕੇਬਲ ਵਾਲੀ ਸਾਈਡ 'ਤੇ, ਸਟਾਰਟਰ ਵਾਲੀ ਸਾਈਡ 'ਤੇ, ਤੇ ਜਿਹੜਾ ਦੂਸਰਾ ਜਿਹਦੇ 'ਚ ਪਾਣੀ ਪਾਇਆ, ਉਹਨੂੰ ਆਪਾਂ ਕੱਸ ਦੇਣਾ ਨਾਲ ਡਿਲੀਵਰੀ ਦੇ। ਤੇ ਧਾਗਾ ਸਫੈਦਾ ਚੰਗੀ ਤਰ੍ਹਾਂ ਜੋੜ ਲਾ ਕੇ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਟਾਈਟ ਕਰ ਦਿੰਦੇ ਨੇ, ਟਾਈਟ, ਕਿਉਂਕਿ ਇਹਨਾਂ 'ਚੋਂ ਜੇ ਹਵਾ ਰਹਿ ਗਈ, ਮਾੜੀ ਮੋਟੀ ਵੀ ਢਿੱਲ ਰਹਿ ਗਈ ਇਹਨਾਂ 'ਚ, ਜਾਂ ਸਫੈਦਾ ਜਾਂ ਹਵਾ ਲੈ ਗਿਆ, ਤਾਂ ਫਿਰ ਪਤਾ ਹੀ ਆ। ਉਸ ਤੋਂ ਬਾਅਦ ਤਾਰ ਜਿਹੜੀ ਦੂਸਰੀ, ਜਿਹੜੀ ਤੁਹਾਨੂੰ ਦੱਸਿਆ ਸੀ ਨਾਲ ਬੰਨ੍ਹ ਕੇ ਲਮਕਾਉਣਾ ਆ, ਉਹ ਤਾਰ ਲੈਣੀ ਆ। ਉਹ ਤਾਰ ਨੂੰ ਸਿੱਧਾ ਕਰ ਲੈਂਦੇ ਨੇ। ਸਿੱਧਾ ਕਰਨ ਤੋਂ ਬਾਅਦ ਫਿਰ ਇਹ ਸਮਰਸੀਬਲ ਨਾਲ ਬੰਨ੍ਹਣੀ ਆ, ਤੇ ਨਟ ਇਹਨਾਂ ਦੋਵਾਂ ਹਿੱਸਿਆਂ ਨੂੰ ਫਿਰ ਆਪਸ ਵਿੱਚ ਜੋੜ ਦੇਣਾ। ਜਿਹੜੇ ਦੋ ਸਮਰਸੀਬਲ ਦੇ ਦੋ ਹਿੱਸੇ ਹੁੰਦੇ ਨੇ ਨਾ, ਪੱਖਾ ਤੇ ਮੋਟਰ, ਇਹਨਾਂ ਦੋਵਾਂ ਨੂੰ ਆਪਸ ਦੇ ਵਿੱਚ ਜੋੜ ਕੇ ਇਹਨਾਂ ਦੇ ਨਟ ਫੇਰ ਟਾਈਟ ਕਰ ਦਿੰਦੇ ਨੇ। ਇਹ ਟਾਈਟ ਕਰਨ ਤੋਂ ਬਾਅਦ ਇਹਨੂੰ ਫਿਰ ਪਾਣੀ 'ਚ ਲਮਕਾਇਆ ਜਾਣਾ, ਤੁਹਾਨੂੰ ਉਹ ਵੀ ਅੱਗੇ ਦਿਖਾਉਂਦਾ ਮੈਂ। ਇਹ ਹੁਣ ਤਾਰ ਨਾਲ ਬੰਨ੍ਹਤੀ, ਨਾਲ ਜਿਹੜੀ ਨਾਲ ਤਾਰ ਹੈ, ਜਿਹਨੂੰ ਮਜ਼ਬੂਤੀ ਨਾਲ ਕਹਿੰਦੇ ਥੱਲੇ ਲਮਕਦੀ ਆ, ਮੱਛੀ ਮੋਟਰ ਨਾਲ ਲਮਕਦੀ ਹੈ, ਇਹਦੇ ਨਾਲ ਤਾਰ ਬੰਨ੍ਹੀ ਜਾਣੀ ਆ। ਦੇਖ, ਤਾਰ ਬੰਨ੍ਹਤੀ ਚੰਗੀ ਤਰੀਕੇ ਨਾਲ, ਐਨ ਇਕੱਠੀਆਂ ਗੱਠਾਂ, ਚੰਗੀਆਂ ਗੱਠਾਂ, ਕਿਉਂਕਿ ਤਾਰ ਦੇ ਉੱਤੇ ਡਿਪੈਂਡ ਆ, ਕੋਈ ਕੱਲ੍ਹ ਨੂੰ ਪੈਪ ਟੁੱਟ ਜਾਵੇ, ਕੋਈ ਗੱਲਬਾਤ ਹੋ ਜਾਵੇ, ਤਾਂ ਇਹ ਜਿਹੜੀ ਤਾਰ ਆ ਇਹਦੇ ਨਾਲ ਲਮਕ ਰਹਿਣਾ। ਔਰ ਇਹ ਚੀਜ਼ਾਂ ਨੂੰ ਵੀ ਨਾਲ ਸਮਰਸੀਬਲ ਦੇ ਨਾਲ ਬੰਨ੍ਹ ਦਿੰਦੇ ਨੇ ਚੰਗੀ ਤਰੀਕੇ ਨਾਲ, ਟੇਪ ਵੀ ਉੱਤੇ ਲਾ ਦਿੰਦੇ ਨੇ ਇਹਦੇ ਤੇ। ਲੈ ਵੀ ਮਿੱਤਰਾ, ਆ ਗਿਆ ਹੁਣ ਬੋਰ ਦਾ ਟਾਈਮ। ਬੋਰ ਦੇ ਵਿੱਚ ਮੋਟਰ ਪਾਤੀ, ਨਾਲ ਇਹਦੇ ਨਾਲ ਹੀ ਹੁਣ ਆਪਾਂ ਪੈਪ ਵੀ ਲੱਗੀ ਹੋਈ ਆ ਤੇ ਨਾਲ ਲੱਗੀ ਹੋਈ ਡਿਲੀਵਰੀ। ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕੰਬਾਈਨ ਕਰਕੇ ਬੋਰ 'ਚ ਪਾ ਦੇਣੀਆਂ ਨੇ। ਪਹਿਲਾਂ ਇਹਨੂੰ ਸਿੱਧੀਆਂ ਕਰਕੇ ਖੋਲ੍ਹ ਕੇ ਰੱਖਣਾ, ਨਾਲ ਨਾਲ ਟੇਪ ਵੀ ਕਰਨੀ ਹੈ ਥੋੜ੍ਹੀ ਬਹੁਤ, ਜ਼ਿਆਦਾ ਨਹੀਂ, ਉੱਪਰੋਂ ਥੱਲੇ ਕਰ ਦੋ ਟੇਪ ਨਾ। ਸਿਰਾ ਆ ਜਿਹੜਾ ਡਿਲੀਵਰੀ ਦਾ ਸਿਰਾ ਆ ਗਿਆ, ਇਹਦੀ ਆ ਚੱਪਣੀ ਪਲੇਟ ਦੇ ਵਿੱਚੋਂ ਕੱਢ ਕੇ ਕੇਬਲ ਤੇ ਤਾਰ ਦੋਨੋਂ ਚੀਜ਼ਾਂ ਉਹ 'ਚੋਂ ਕੱਢ ਲੈਣੀਆਂ ਨੇ, ਤੇ ਪਲੇਟ ਜਿਹੜੀ ਇਹ ਆ ਉਹਦੇ ਉੱਤੇ ਪੈਪ ਦੇ ਉੱਤੇ ਫਿੱਟ ਆ ਜਾਣੀ ਆ ਪੂਰੀ। ਉਹ ਤੋਂ ਬਾਅਦ ਇਹਨੂੰ ਇਹ ਸਮਰਸੀਬਲ ਨੂੰ ਜਿਹੜੀ ਪਲੇਟ ਦੇ ਉੱਤੇ ਨਿੱਪਲ ਜਿਹਾ ਲੱਗਿਆ, ਉਹਨੂੰ ਧਾਗਾ ਸਫੇਦਾ ਲਾ ਦਿੰਦੇ ਨੇ ਚੰਗੀ ਤਰ੍ਹਾਂ, ਕਿਉਂਕਿ ਇਹ ਵੀ ਲਾਉਣਾ ਜਿੱਥੇ ਜਿੱਥੇ ਧਾਗਾ ਸਫੇਦਾ ਲੱਗਦਾ, ਸਮਝ ਲਓ ਵੀ ਇੱਥੋਂ ਹੀ ਹਵਾ ਲੈ ਸਕਦੇ ਨੇ, ਜੋੜ ਜੇ ਲੈ ਸਕਦੇ ਨੇ। ਤੇ ਇਸ ਜੋੜ ਦੇ ਨਾਲ ਦੂਸਰੇ ਪਾਸੇ ਦੂਸਰੇ ਹੱਥ ਦੇ ਉੱਤੇ ਆਪਾਂ ਚੈੱਕ ਬਲ ਕੱਸ ਦੇਣਾ, ਜਿਹੜਾ ਕਿ ਚੈੱਕ ਬਲ ਇਹ ਇੰਚੀ ਬਾਈ ਇੰਚੀ ਦਾ ਹੀ ਹੁੰਦਾ ਆ। ਦੋਵੇਂ ਸਾਈਡ ਇੰਚੀ ਦੇ ਸਾਈਜ਼ ਹੁੰਦੇ ਨੇ, ਇੰਚੀ ਬਾਈ ਇੰਚੀ ਦੇ ਹੀ ਲੈਣਾ, ਕਿਉਂਕਿ ਥੱਲਿਓਂ ਵੀ ਡਿਲੀਵਰੀ ਇੰਚੀ ਦੀ ਆ ਰਹੀ ਆ, ਤੇ ਜਿਹੜਾ ਆਪਾਂ ਫਲੋ ਕਰਨਾ ਆ, ਪਾਣੀ ਬਾਹਰ ਜਾਣਾ ਆ, ਜਿਹੜਾ ਕਿ ਓਵਰਫਲੋ ਹੋਣਾ ਆ, ਉਹ ਵੀ ਆਪਾਂ 1 ਇੰਚੀ ਦੀ ਹੋਣਾ ਚਾਹੀਦਾ। ਜਿਹੜੀ ਇਹਦੇ ਨਾਲ ਹੁਣ ਬਾਹਰਲੀ ਸਾਈਡ 'ਤੇ ਆ ਕੇ ਆਪਾਂ ਡਿਲੀਵਰੀ ਦੇ ਬਾਹਰਲੀ ਸਾਈਡ 'ਤੇ ਆ ਕੇ ਬੰਨ੍ਹਤੀ ਆਪਾਂ ਨਾਲ ਜਿਹੜੀ ਤਾਰ ਹੈ। ਲੈ ਹੁਣ ਸਟਾਰਟਰ ਦੇਖ ਲਓ ਕਿਵੇਂ ਜੁੜਦਾ ਆ, ਤੁਹਾਨੂੰ ਇਹ ਸਾਰੀ ਗੱਲ ਚੰਗੀ ਤਰ੍ਹਾਂ ਪਤਾ ਲੱਗ ਜਾਵੇ ਸਟਾਰਟਰ ਬਾਰੇ।
ਜਿਵੇਂ ਤਾਰ ਨਿਕਲਦੀ ਹੈ ਨਾ, ਲਿਖਿਆ ਹੋਇਆ ਡਬਲਿਊ ਇਨਪੁਟ ਤੇ ਆਊਟਪੁੱਟ।
ਸਟਾਰਟਰ ਦੇ ਬਾਹਰ, ਹਰੇਕ ਸਟਾਰਟਰ ਦੇ ਬਾਹਰ ਜਿੱਥੇ ਵੀ ਬੰਦਾ ਉਲਝਦਾ ਆ, ਬਾਹਰ ਸਾਰੇ ਪੁਆਇੰਟ ਲਿਖੇ ਹੁੰਦੇ ਨੇ, ਇਨਪੁੱਟ ਆਊਟਪੁੱਟ ਦੇ ਰੰਗ ਤਾਰਾਂ ਦੇ ਸਾਰੇ ਬਾਹਰ ਲਿਖੇ ਹੁੰਦੇ ਨੇ। ਉਹਦੇ ਹਿਸਾਬ ਨਾਲ ਉੱਦਾਂ ਹੀ ਕਰਕੇ ਤਿੰਨੇ ਚੀਜ਼ਾਂ ਜੋੜ ਦੇਣੀਆਂ ਨਾਲ।
ਆਹ ਬੋਕੀ ਵਾਲੇ ਰੱਖ ਦੇ।
ਇੱਕ ਗੱਲ ਦਾ ਧਿਆਨ ਰੱਖਣਾ, ਮਿੱਟੀ ਉਹੀ ਪਾਉਣੀ ਆ ਬੋਰ ਦੇ ਆਲੇ ਦੁਆਲੇ ਜਿਹੜੀ ਬੋਰ ਚੋਂ ਕੱਢੀ ਆ। ਆਲੇ ਦੁਆਲੇ ਤਸਲੇ ਭਰ ਕੇ ਹੋਰ ਮਿੱਟੀ ਦੇ ਨਹੀਂ ਪਾਉਣੇ, ਕਿਉਂਕਿ ਪੂਰਾ ਪ੍ਰੋਪਰ ਗੱਫ ਨਹੀਂ ਬਣਦਾ ਹੈਗਾ। ਬੋਰ ਦੇ ਨਾਲ ਗੱਫ ਬਣ ਜਾਵੇ ਜਿਹੜਾ ਪੂਰਾ ਸਟਰੋਂਗ ਹੋ ਜਾਵੇ ਬੋਰ, ਇਹ ਧਿਆਨ ਰੱਖਣਾ, ਮਿੱਟੀ ਉਹੀ ਪਾਉਣੀ ਆ। ਆਹ ਲੈ ਆਪਾਂ ਨੂੰ ਸਟਾਰਟਰ ਜੋੜਤਾ ਨਾਲ ਤਾਰਾਂ, ਭਲਾ ਮੋਟਰ ਚੱਲ ਪਈ ਆ, ਪਾਣੀ ਨਿਕਲਦਾ ਪਿਆ। ਇੱਕ ਹਾਊਸ ਪਾਵਰ, ਇੱਕ ਸੌਰੀ ਸਮਰਸੀਬਲ ਦੀ ਇੱਕ ਪਾਵਰ ਦੀ ਮੋਟਰ ਦਾ ਪਾਣੀ ਇਹ ਨਿਕਲਦਾ ਪਿਆ ਆ। ਇਹ ਸਮਝ ਲਓ ਜੀ ਜਿਹੜਾ ਬੋਰ 3 ਦਿਨਾਂ ਦੀ ਮਿਹਨਤ ਆ, ਆਪਾਂ ਸਬਜ਼ੀਆਂ ਨੂੰ ਪਾਣੀ ਲਾਤਾ। ਹਾਲਾਂਕਿ ਆਪਾਂ ਤਾਂ ਆਪਣੇ ਘਰ ਵਾਸਤੇ ਬੋਰ ਕਰਾਇਆ ਆ। ਆਹ 1 ਇੰਚੀ ਮੋਟਰ ਦਾ ਪਾਣੀ ਹੈ। ਠੀਕ ਹੈ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।